ਇਹ ਵੇਖੋ ਜੀ, ਪੁਲ ਦੀ ਕੰਡੀਸ਼ਨ ਤੇ ਕਿਰਨ ਦੀ ਸਫਾਈ ਹੋਈ ਆ ਤੇ ਪੁਲ ਦੀ ਐਡੀ ਮਾੜੀ ਕੰਡੀਸ਼ਨ ਆ ਕਿ ਪੁਲ ਦੇ ਕਿਨਾਰਾ ਜਿਹੜਾ ਬਿਲਕੁਲ ਟੁੱਟਾ ਵਾ, ਰਾਤ ਨੂੰ ਹਾਦਸਾ ਵੀ ਹੋ ਸਕਦਾ ਵਾ। ਪ੍ਰਸ਼ਾਸਨ ਨੂੰ ਤੇ ਪ੍ਰਬੰਧਕ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਹ ਪੁਲ ਦੇ ਵੱਲ ਧਿਆਨ ਦਿੱਤਾ ਜਾਵੇ। ਨਾਲ ਹੀ ਇੱਧਰ ਵੇਖੋ ਜੀ, ਅਸੀਂ ਇਹ ਕੂੜਾ ਜਿਹੜਾ ਸੀਗਾ ਇਹ ਸਾਫ਼ ਕਰਵਾਇਆ ਸੀ ਮਸ਼ੀਨ ਨਾਲ, ਮਸ਼ੀਨ ਨਾਲ ਸਾਫ਼ ਕਰਾ ਕੇ ਉੱਤੇ ਮਿੱਟੀ ਸਟਾਈ ਸੀ ਤੇ ਲੋਕਾਂ ਨੇ ਫੇਰ ਕੂੜੇ ਦਾ ਢੇਰ ਲਾ ਦਿੱਤਾ। ਇਹ ਗੰਦਗੀ ਦਾ ਢੇਰ ਜਿਹੜਾ ਵਾ ਇੱਥੇ ਨਹੀਂ ਲੱਗਣਾ ਚਾਹੀਦਾ। ਅਸੀਂ ਬਾਬਾ ਜੀ ਨੂੰ ਬੇਨਤੀ ਕੀਤੀ ਸੀ ਕਿ ਇੱਥੇ ਸਾਫ਼ ਕਰਕੇ ਤੇ ਦੋ ਬੰਨੇ ਫੁੱਲ ਲਵਾਏ ਜਾਣਗੇ, ਪਰ ਲੋਕਾਂ ਨੇ ਇਸ ਗੱਲ ਨੂੰ ਚੰਗਾ ਨਹੀਂ ਸਮਝਿਆ ਜਾਂਦਾ ਕਿ ਕੂੜੇ ਦੇ ਢੇਰ ਲਾ ਤੇ। ਤੁਹਾਡੇ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਨੂੰ ਅਸੀਂ ਬੇਨਤੀ ਕਰਨੇ ਆ ਕਿ ਇੱਥੇ ਕੂੜਾ ਨਾ ਸੁੱਟਿਆ ਜਾਵੇ। ਜਿਸ ਕਿਸੇ ਨੂੰ ਵੀ ਕੂੜਾ ਸੁੱਟਦਾ ਵੇਖ ਲਿਆ, ਅਸੀਂ ਆਪਣੀ ਕਮੇਟੀ ਦੀ ਮੀਟਿੰਗ ਕਰਕੇ ਹੋ ਸਕਦਾ ਉਸ ਨੂੰ ਵੱਡਾ ਜੁਰਮਾਨਾ ਲਾਵਾਂਗੇ।
ਤੁਸੀਂ ਜੁੜੇ ਹੋ ਜੀ kalanaur ਪੋਸਟ ਨਿਊਜ਼ ਨਾਲ। ਇਸ ਟਾਈਮ ਖੜੇ ਹਾਂ kalanaur ਦੇ ਵਿੱਚ, ਜਿੱਥੇ ਕਿ ਸ਼ਹੀਦ ਭਗਤ ਸਿੰਘ ਸਟੇਡੀਅਮ ਦੇ ਨੇੜੇ ਦੀ ਜੋ ਰਸਤਾ ਸੜਕ ਨਿਕਲਦੀ ਆ, ਕਿਰਨ ਦਾ ਕਿਨਾਰਾ ਹੈ, ਕਿਰਨ ਦੇ ਕੰਢੇ ਤੇ ਖੜੇ ਆ। ਪੁਲ ਦੇ ਉੱਤੋਂ ਦੀ ਤੁਸੀਂ ਹਾਲਤ ਵੇਖ ਸਕਦੇ ਹੋ, ਕਿੰਨੀ ਮਾੜੀ ਹਾਲਤ ਹੈ, ਟੁੱਟ ਚੁੱਕਾ ਪੁਲ। ਪਰ ਤੁਹਾਨੂੰ ਦੱਸ ਦਈਏ ਕਿ ਜੋ ਪਿੱਛੇ ਹੜ੍ਹ ਆਏ ਸੀਗੇ, ਹੜ੍ਹਾਂ ਦੇ ਪਾਣੀ ਇੰਨਾ ਤੇਜ਼ ਸੀ ਕਿ ਪੁਲ ਦੇ ਥੱਲੇ ਦੇ ਪੁਲ ਦੇ ਉੱਪਰੋਂ ਦੀ ਪਾਣੀ ਲੰਘਿਆ ਸੀ, ਪਰ ਪੁਲ ਉਦੋਂ ਵੀ ਬਹੁਤ ਹੀ ਮਜ਼ਬੂਤੀ ਨਾਲ ਪੁਲ ਨੇ ਪਾਣੀ ਦਾ ਸਾਹਮਣਾ ਕੀਤਾ। ਪਰ ਪੁਲ ਦੇ ਕਿਨਾਰੇ ਨਾ ਹੋਣ ਕਰਕੇ ਇਹ ਕਿਸੇ ਵੇਲੇ ਵੀ ਕੋਈ ਵੱਡਾ ਹਾਦਸਾ ਹੋ ਸਕਦਾ। ਪ੍ਰਸ਼ਾਸਨ ਕਿਸੇ ਵੱਡੇ ਹਾਦਸੇ ਦੀ ਉਡੀਕ ਕਰ ਰਿਹਾ। ਕੈਮਰਾਮੈਨ ਦਿਖਾਊਂਗਾ ਕਿ ਦਿਖਾਓ ਥੱਲੇ ਕਿ ਕਿਸ ਤਰ੍ਹਾਂ ਪੁਲੀਆਂ ਟੁੱਟ ਗਏ। ਦੇਖੋ, ਪੁਲ ਦੀਆਂ ਪੱਤੀਆਂ ਟੁੱਟ ਕੇ ਸੜਕ ਦੇ ਵਿੱਚ ਆ ਚੁੱਕੀਆਂ ਨੇ। ਰਾਤ ਵੇਲੇ ਕੋਈ ਸਕੂਟਰ ਮੋਟਰਸਾਈਕਲ ਜੇ ਇੱਥੇ ਆ ਜਾਂਦਾ ਜਾਂ ਕੋਈ ਕ੍ਰਾਸ ਕਰਨ ਲੱਗਿਆ ਤੇ ਉਸ ਦਾ ਕੀ ਹਾਲ ਹੋਏਗਾ, ਇਹ ਤੁਸੀਂ ਖੁਦ ਜਾਣ ਸਕਦੇ ਹੋ। ਸਾਡੇ ਨਾਲ ਕੋਈ ਸ਼ਹਿਰ ਦੇ ਵਸਨੀਕ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਕੈਮਰਾਮੈਨ ਨੂੰ ਕਹਾਂਗੇ ਦਿਖਾਇਓ। ਆ ਦੇਖੋ, ਪੁਲ ਦਾ ਬਿਲਕੁਲ ਵੀ ਕਿਨਾਰਾ ਨਹੀਂ ਹੈ ਤੇ ਪੁਲ ਦੇ ਨਾ ਕਿਨਾਰਾ ਹੋਣ ਕਰਕੇ ਕਿਸੇ ਵੇਲੇ ਕੋਈ ਹਾਦਸਾ ਵਾਪਰ ਸਕਦਾ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇਹ ਜੇ ਪੁਲ ਦਾ ਕਿਨਾਰੇ ਨਹੀਂ ਹੈਗੇ, ਇਹਦੀ ਇਹ ਹਾਲਤ ਆ, ਕਿੰਨੀ ਸਰਵਿਸ ਚੱਲਦੀ ਹੈ ਇੱਥੋਂ ਦੀ, ਲੋਕ ਲੰਘਦੇ ਨੇ, ਕੀ ਕਹੋਗੇ ਜੀ?
ਇਹ ਵਾਹਿਗੁਰੂ ਜੀ ਬੇਨਤੀ ਇਸ ਤਰ੍ਹਾਂ ਵਾ ਵੀ ਤੁਸੀਂ ਸਵੇਰ ਤੋਂ ਵੇਖ ਲਿਓ ਤੇ ਤਕਰੀਬਨ ਰਾਤ ਹੀ ਕੰਟੀਨਿਊ ਇਹ ਚੱਲਦੀ ਰਹਿੰਦੀ ਆਵਾਜਾਈ ਬਹੁਤ ਵੱਡੇ ਪੱਧਰ ਤੇ, ਕਿਉਂਕਿ ਜਿੰਨੇ ਵੀ ਬਾਰਡਰ ਦੇ ਪਿੰਡ ਆ ਤੇ ਸਾਰੇ ਪਿੰਡਾਂ ਨੂੰ ਹੁਣ ਇਹ ਰਸਤਾ ਲੱਗਦਾ ਵਾ। ਜਿਹੜਾ ਉਧਰੋਂ ਦੀ ਰਸਤਾ ਵਾ, ਉਹ ਇੱਕ ਤੇ ਜਿਹੜੀ ਸੜਕ ਆ ਉਹ ਪਾਣੀ ਨਾਲ ਖਰਾਬ ਹੋ ਚੁੱਕੀ ਆ, ਇੱਕ ਵੈਸੇ ਵੀ ਉਧਰ ਆਵਾਜਾਈ ਜਿਹੜੀ ਬਹੁਤ ਘੱਟ ਸੀ। ਹੁਣ ਬਦਕਿਸਮਤੀ ਵੀਰ ਜੀ ਇਹ ਆ ਵੀ ਤੁਸੀਂ ਇਹ ਵੇਖੋ, ਪੁਲ ਤੇ ਪਹਿਲਾਂ ਹੀ ਕੋਈ ਇੰਨੀ ਚੜਾਈ ਬਹੁਤ ਘੱਟ ਸੀ, ਇਹ ਤੋਂ ਸਿੰਗਲ ਜਿਹੜਾ ਵਾ ਆਵਾਜਾਈ ਹੁੰਦੀ ਆ, ਡਬਲ ਇੱਥੋਂ ਕੋਈ ਚੀਜ਼ ਨਹੀਂ ਕ੍ਰਾਸ ਹੁੰਦੀ। ਬਾਕੀ ਇਹਦੀ ਰੇਲਿੰਗ ਵੇਖ ਲਓ, ਸਾਰੀ ਰੇਲਿੰਗ ਜਿਹੜੀ ਆ ਉਹ ਟੁੱਟ ਕੇ ਮਤਲਬ ਉਸ ਤੇ ਜਿਹੜੇ ਆ ਇੱਥੋਂ ਆ ਜਿਹੜੇ ਆਪਣੇ ਜਿਹੜੇ ਨੇ ਪੱਤੀਆਂ ਜਿਹੜੀਆਂ ਟੁੱਟ ਕੇ ਤੇ ਜਿਹੜੇ ਇੱਥੇ ਅਮਲੀ ਤੁਰੇ ਫਿਰਦੇ ਆ ਉਹ ਇਹ ਲਾਹ ਕੇ ਲੈ ਗਏ ਆ। ਹਾਂਜੀ, ਤੇ ਬਾਕੀ ਤੁਸੀਂ ਇਹ ਵੇਖ ਲਓ ਵੀ ਜਿਹੜੀਆਂ ਪੱਤੀਆਂ ਨੇ ਸੜਕ ਦੇ ਵਿੱਚ ਆਣ ਕੇ ਲਮਕ ਗਈਆਂ, ਵੇਖੋ ਆਣ ਕੇ ਥੱਲੇ ਆਣ ਕੇ। ਇੱਕ ਤੇ ਹਨੇਰੇ ਸਵੇਰੇ ਅਗਰ ਇਹਦੇ ਵਿੱਚ ਕੋਈ ਵੀ ਨਾਲ ਵੀ ਲੱਗ ਗਿਆ ਤੇ ਉਸ ਦਾ ਹੀ ਇਹਦੇ ਵਿੱਚ ਜਾਏਗਾ।
ਦੂਸਰਾ ਇਹ ਇੱਥੇ ਕੇਰਲਾ ਸਕੂਲ ਆ, ਹਾਂਜੀ, ਔਰ ਸਕੂਲ ਦੀ ਵੀ ਬਹੁਤ ਵਧੀਆ ਇੱਥੇ ਆਵਾਜਾਈ ਆ, ਬੱਸਾਂ ਆਉਂਦੀਆਂ ਨੇ, ਉਹਦੇ ਵਾਸਤੇ ਵੀ ਬਹੁਤ ਵੱਡੀ ਖਤਰੇ ਵਾਲੀ ਗੱਲ ਆ। ਤੀਸਰੀ ਗੱਲ ਆ ਕਿ ਇਹ ਪਾਣੀ ਦੇ ਨਾਲ ਵੈਸੇ ਵੀ ਜਿਹੜਾ ਇਹਦਾ ਜਿਹੜੀਆਂ ਨੀਹਾਂ ਨੇ ਜਾਂ ਇਹਦੇ ਜਿਹੜੇ ਦਾਰੇ ਆ, ਉਹ ਤਕਰੀਬਨ ਕਮਜ਼ੋਰ ਹੋ ਚੁੱਕੇ ਆ। ਅਸੀਂ ਤੇ ਪ੍ਰਸ਼ਾਸਨ ਅੱਗੇ ਇਹ ਵੀ ਬੇਨਤੀ ਕਰਾਂਗੇ, ਹੋ ਸਕੇ ਤੇ ਇਹ ਜਿਹੜਾ ਪੁਲ ਆ, ਇਹਦੀ ਵਧੀਆ ਢੰਗ ਨਾਲ ਜਿਹੜੀ ਆ ਉਸਾਰੀ ਕੀਤੀ ਜਾਵੇ, ਇਹਨੂੰ ਉੱਚਾ ਕੀਤਾ ਜਾਵੇ, ਕਿਉਂਕਿ ਵੇਖੋ ਹੁਣ ਕਿਰਨ ਦੀ ਜਿਹੜੀ ਆ ਸਫਾਈ ਕੋਈ ਜਥੇਬੰਦੀਆਂ ਲੱਗੀਆਂ ਨੇ, ਬਹੁਤ ਸ਼ਲਾਘਾਯੋਗ ਆ ਕਿ ਉਹਨਾਂ ਨੇ ਜਿਹੜੀ ਇਹਦੀ ਸਫਾਈ ਚੱਲਣ ਡਈ ਆ। ਸਰਕਾਰ ਦਾ ਮੈਨੂੰ ਲੱਗਦਾ ਇਹ 'ਚ ਕੋਈ ਯੋਗਦਾਨ ਨਹੀਂ ਹੈਗਾ। ਇਹ ਕੋਈ ਆਪਣੇ ਲੈਵਲ ਤੇ ਜਥੇਬੰਦੀਆਂ ਜਿਹੜੀਆਂ ਉਹ ਕੰਮ ਕਰਨ ਡਈਆਂ ਨੇ, ਬਹੁਤ ਵਧੀਆ ਗੱਲ ਆ। ਪਰ ਬਿਹਤਰੀ ਇਹ ਆ ਵੀ ਇਹਦਾ ਪ੍ਰਸ਼ਾਸਨ ਵੀ ਸਾਥ ਦੇ ਕੇ ਇਹ ਜਿਹੜੀ ਪੁਲ ਦੀ ਜਿਹੜੀ ਆ ਉਹ ਵਧੀਆ ਢੰਗ ਦੇ ਨਾਲ ਜਿਹੜੀ ਆ ਇਹਦੀ ਉਸਾਰੀ ਕੀਤੀ ਜਾਵੇ। ਇਹ ਬਹੁਤ ਵੱਡੇ ਖਤਰੇ ਦੇ ਵਿੱਚ ਆ ਤੇ ਕਿਸੇ ਟਾਈਮ ਤੇ ਵੀ ਕੋਈ ਜਿਹੜਾ ਹਾਦਸਾ ਵਾਪਰ ਸਕਦਾ ਵਾ।
ਸਾਡੇ ਨਾਲ ਹੋਰ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਭਾਜੀ, ਕੀ ਨਾਂ ਜੀ ਆਪਣਾ ਜੀ?
ਅਮਰਜੀਤ ਸਿੰਘ ਜੀ। ਵੇਖੋ ਜੀ, ਅੱਜ ਜਿਸ ਪੁਲ ਤੇ ਅਸੀਂ ਬੈਠੇ ਆ ਤੇ ਘੱਟੋ ਘੱਟ ਵੀ 25-30 ਪਿੰਡਾਂ ਨੂੰ ਇਹ ਪੁਲ ਜੁੜਦਾ ਵਾ। ਦੋ ਲਿੰਕ ਰੋਡ ਅਗਲੇ ਬੰਨੇ ਜਿਹੜੇ ਨਿਕਲਦੇ ਨੇ, ਵਾਇਆ ਰੜਿਆਣਾ, ਖਾਸਾ ਤੇ ਜੀਓ ਜਲਾਈ ਤੇ ਦੋਸਤਪੁਰ ਤੇ ਛੰਨੀਆਂ ਤੱਕ, ਯਾਨੀ ਕਿ ਪਠਾਨਕੋਟ ਨੂੰ ਇਹ ਰੋਡ ਮਿਲਦਾ ਵਾ। ਇਸ ਰੋਡ ਤੋਂ ਤਕਰੀਬਨ ਰਾਤ 2 ਵਜੇ ਤੱਕ ਕਾਨਵਾਈ ਅਸੀਂ ਆਪ ਚੱਲਦੀ ਦੇਖੀ ਆ ਤੇ ਇਹ ਰੋਡ ਦੀਆਂ, ਆਪਣੇ ਪੁਲ ਦੀਆਂ ਸਾਰੀਆਂ ਪੱਤੀਆਂ ਟੁੱਟ ਕੇ ਕੁਝ ਲੋਕ ਚੁੱਕ ਕੇ ਲੈ ਗਏ ਨੇ, ਕੁਝ ਇਸ ਤਰ੍ਹਾਂ ਗੱਲ ਖਰਾਬ ਹੋ ਗਈਆਂ ਨੇ। ਤੇ ਰਾਤ ਜਦੋਂ ਪੁਲ ਤੋਂ ਲੰਘਦੇ ਨੇ ਲੋਕੀ, ਇੱਕ ਦੋ ਹਾਦਸੇ ਵੀ ਹੋਏ ਨੇ। ਇਹ ਜਿਹੜੀਆਂ ਪੱਤੀਆਂ ਨੇ ਰਾਤ ਨੂੰ ਜਦੋਂ ਲਾਈਟਾਂ ਵੱਜਦੀਆਂ ਨੇ ਵਿੱਚ ਵੱਜ ਜਾਂਦੀਆਂ, ਲੋਕਾਂ ਨੂੰ ਸੱਟਾਂ ਵੀ ਲੱਗੀਆਂ ਨੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਕਿਰਨ ਦੀ ਸੇਵਾ ਚੱਲੀ ਆ, ਕਿ ਤੁਸੀਂ ਉਹਨੂੰ ਮੁੱਖ ਰੱਖ ਕੇ ਇਹਦੀ ਵੀ ਸੇਵਾ ਕਰਵਾ ਦਿਓ ਆਪਣੇ ਤੌਰ ਤੇ, ਕਿਉਂਕਿ ਪੰਚਾਇਤ ਕੋਲ ਬਹੁਤ ਫੰਡ ਆ ਤੇ ਇਹ ਪੰਚਾਇਤ ਆਪਣੇ ਬਾਬਿਆਂ ਕਾਰ ਸੇਵਾ ਵਾਲਿਆਂ ਨੇ ਬਣਾਇਆ ਸੀਗਾ ਤੇ ਹੁਣ ਇਸ ਵੇਲੇ ਜਾਣੀ ਕਿ KALANAUR ਦੇ ਪ੍ਰਸ਼ਾਸਨ ਦੇ ਅਧੀਨ ਹੀ ਆਉਂਦਾ ਪੁਲ।
ਇਹ ਜੀ ਮੈਂ ਪਤਾ ਕੀਤਾ ਜੀ, ਇਹ PWD ਦੇ ਅੰਡਰ ਹੈ ਜੀ।
ਚਲੋ ਜੇ PWD ਦੇ ਅੰਡਰ ਵੀ ਆ ਜਾਂ ਕਿਸੇ ਤਰ੍ਹਾਂ ਵੀ ਆ, ਅਸੀਂ ਤੁਹਾਡੇ ਮਾਧਿਅਮ ਰਾਹੀਂ ਚਲੋ ਇਹ ਕਹਿ ਦਿੰਦੇ ਆ ਉਸ ਮਹਿਕਮੇ ਦੇ ਵੀ ਮੰਤਰੀਆਂ ਨੂੰ ਜਾਂ ਜਿੰਨੇ ਵੀ ਉਹਨਾਂ ਦੇ MLA ਨੇ, ਹਲਕਾ ਵਿਧਾਇਕ ਹੈ ਇੱਥੋਂ ਦਾ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਇਹ ਪੁਲ ਦਾ ਕੰਮ ਜਿਹੜਾ ਜਲਦੀ ਤੋਂ ਜਲਦੀ ਕਰਵਾਇਆ ਜਾਏ, ਕਿਉਂਕਿ ਇੱਥੇ ਕੋਈ ਅਣਸੁਖਾਵੀ ਘਟਨਾ ਜਿਹੜੀ ਆ ਵੱਡੀ ਨਾ ਵਾਪਰ ਸਕੇ।
ਪਤਾ ਲੱਗਾ ਤੁਸੀਂ ਡਿੱਗੇ ਸੀ ਪਹਿਲਾਂ?
ਸਾਡੇ ਨਾਲ ਵੀ ਹਾਦਸਾ ਹੋਇਆ ਜੀ। ਇਸ ਪੁਲ ਤੋਂ ਥੋੜੀ ਪਿਛਲੇ ਬੰਨੇ ਇੱਕ ਪੁਲੀ ਆ, ਜਿੱਥੋਂ ਕਿ ਬਾਬੇ ਲਾਲ ਮੰਦਰ ਨੂੰ ਜਾਂਦੀ ਹੈ ਸੜਕ, ਉਹਦੇ ਦੋਹਾਂ ਬੰਨੇ ਨਾ ਕੋਈ ਕਿਨਾਰਾ ਹੈਗਾ ਵਾ। ਰਾਤ ਨੂੰ ਸਾਡੇ ਨਾਲ ਵੀ ਹਾਦਸਾ ਹੋਇਆ ਸੀ, ਸਾਡੇ ਤੋਂ ਬਾਅਦ ਬਹੁਤ ਹਾਦਸੇ ਹੋਏ ਨੇ। ਉਹ ਅਸੀਂ ਤੁਹਾਨੂੰ ਦਿਖਾ ਦਿੰਦੇ ਆ ਨਾਲ ਹੀ। ਦੋਹਾਂ ਬੰਨੇ ਕੋਈ ਕਿਨਾਰਾ ਨਹੀਂਗਾ, ਪੁਲੀ ਕੰਢਾ ਬਣਿਆ ਨਹੀਂਗਾ, ਦੋਵੇਂ ਖੱਡੇ ਨੇ ਤੇ ਰਾਤ ਨੂੰ ਜਦੋਂ ਲੋਕੀ ਡਿੱਗ ਜਾਂਦੇ ਨੇ, ਉਹ ਪਤਾ ਹੀ ਨਹੀਂ ਲੱਗਦਾ, ਲਾਈਟਾਂ ਵੱਜਦੀਆਂ ਨੇ, ਪਤਾ ਨਹੀਂ ਲੱਗਦਾ, ਬਹੁਤ ਵੱਡੇ ਹਾਦਸੇ ਹੁੰਦੇ ਨੇ। ਇੱਕ ਦੋ ਤੇ ਮੌਤਾਂ ਵੀ ਹੋ ਗਈਆਂ ਨੇ ਇੱਥੇ।
ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਕਿਸੇ ਵੱਡੇ ਹਾਦਸੇ ਦੀ ਉਡੀਕ ਵਿੱਚ ਹੈ ਜੀ?
ਹੋ ਸਕਦਾ ਜੀ, ਇਸੇ ਕਰਕੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਵੀ ਦੋ ਤਿੰਨ ਵਾਰੀ ਬੇਨਤੀ ਕਰ ਚੁੱਕੇ ਹਾਂ ਤੇ ਹੋ ਸਕਦਾ ਇਹੋ ਇੰਤਜ਼ਾਰ ਕਰਨ ਡਏ ਨੇ। ਅਸੀਂ ਆਹੁੰਦੇ ਹਾਂ ਕਿ ਗਾਂਹ ਹੋਰ ਕੋਈ ਅਣਸੁਖਾਵੀ ਘਟਨਾ ਨਾ ਹੋਵੇ ਤੇ ਇਹ ਜਿਹੜਾ ਉਹ ਤੇ ਪੁਲੀ ਦਾ ਕਿਨਾਰਾ ਵਾ, ਉਹ ਜਲਦੀ ਤੋਂ ਜਲਦੀ ਬਣਾਇਆ ਜਾਏ।
ਤੇ ਇੱਕ ਗੱਲ ਹੋਰ ਭਾਜੀ, ਦੇਖੋ ਸਫਾਈ ਆਪਣਾ ਕਿਰਨ ਦੀ ਹੋ ਗਈ ਆ, ਖੁੱਲੀ ਆਪਣਾ ਕਿਰਨ ਹੋ ਚੁੱਕੀ ਆ, ਪਰ ਫਿਰ ਵੀ ਜੋ ਲੋਕ ਕੂੜਾ ਅਜੇ ਵੀ ਉੱਥੇ ਲਗਾ ਰਹੇ ਨੇ, ਉਹ ਕਿਸ ਤਰ੍ਹਾਂ ਦੇਖ ਰਹੇ ਹੋ?
ਵੇਖੋ ਜੀ, ਅਸੀਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਇਹ ਸਫਾਈ ਹੁੰਦੀ ਵੇਖੀ ਆ। 65 ਸਾਲ, 60 62 ਸਾਲ ਸਾਡੀ ਉਮਰ ਹੋ ਗਈ ਆ, ਪਹਿਲੀ ਵਾਰੀ ਅਸੀਂ ਇਹ ਸਫਾਈ ਹੁੰਦੀ ਵੇਖੀ ਆ। ਧੰਨਵਾਦੀ ਹਾਂ ਅਸੀਂ ਬਾਬਾ ਸੁਖਵਿੰਦਰ ਸਿੰਘ ਜੀ ਦੇ, ਜਿਨ੍ਹਾਂ ਨੂੰ ਅਸੀਂ ਬੇਨਤੀ ਕੀਤੀ, ਇੱਧਰ ਦੇ ਇਲਾਕੇ ਦੇ ਲੋਕਾਂ ਨੇ ਕਿ ਬੇਨਤੀ ਕੀਤੀ, ਉਹਨਾਂ ਸਾਡੀ ਬੇਨਤੀ ਕਬੂਲ ਕਰਕੇ ਤੇ ਇਹ ਸਫਾਈ ਦਾ ਕੰਮ ਆਰੰਭਿਆ। ਆਹ ਜਿਹੜੀ ਪੁਲ ਦੇ ਨਾਲ ਕੂੜਾ ਪਿਆ ਵਾ, ਇਹ ਵੀ ਅਸੀਂ ਮਸ਼ੀਨ ਨਾਲ ਧੱਕ ਕੇ ਉੱਤੇ ਮਿੱਟੀ ਪਵਾਈ ਸੀ। ਅਸੀਂ kalanaur ਵਾਸੀਆਂ ਨੂੰ ਵੀ, ਹੋਰ ਇਲਾਕੇ ਦੇ ਸੱਜਣਾਂ ਨੂੰ ਵੀ ਬੇਨਤੀ ਕਰਨੇ ਆ ਕਿ ਭਰਾਓ, ਹੱਥ ਜੜਾ ਲਓ, ਤੇ ਅਸੀਂ ਇਹਨੂੰ ਸਫਾਈ ਕਰਵਾ ਕੇ ਇੱਥੇ ਫੁੱਲ ਲਾਉਣੇ ਚਾਹੁੰਦੇ ਸਾਂ ਤੇ ਤੁਸੀਂ ਕੂੜੇ ਦੇ ਫੇਰ ਢੇਰ ਲਾਤੇ ਨੇ। ਬੇਨਤੀ ਆ ਕਿ ਕੂੜਾ ਜਿਹੜਾ ਵਾ ਆਪਣੇ ਘਰਾਂ 'ਚ ਜਿਹਨੇ ਇਕੱਠਾ ਕਰਨ ਆਉਂਦੇ ਨੇ ਉਹਨਾਂ ਨੂੰ ਦਿਓ ਤੇ ਉਹਨਾਂ ਨੂੰ ਪੈਸੇ ਦਿੰਦੇ ਹੋ, 100 ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਇੱਥੇ ਜਿਹੜਾ ਗੰਦਗੀ ਦਾ ਢੇਰ ਆ ਉਹ ਬੜਾ ਬੁਰਾ ਲੱਗਦਾ। ਜੇ ਅਸੀਂ ਹੋ ਸਕਦਾ ਇੱਕ ਦੋ ਦਿਨਾਂ 'ਚ ਇੱਥੇ ਰਾਖੀ ਕਰੀਏ, ਜਿਹੜਾ ਬੰਦਾ ਕੂੜਾ ਸੁੱਟਦਾ ਫੜਿਆ ਗਿਆ ਅਸੀਂ ਉਹਦੇ ਨਾਲ ਜਿਸ ਤਰ੍ਹਾਂ ਦਾ ਸਲੂਕ ਹੋਏਗਾ ਉਸ ਤਰ੍ਹਾਂ ਦਾ ਕਰਾਂਗੇ।
ਸੋ ਇਹ ਸਨ ਸ਼ਹਿਰ ਵਾਸੀ ਜਿਨ੍ਹਾਂ ਨੇ ਕਿਹਾ ਕਿ ਇੱਕ ਤਾਂ ਪ੍ਰਸ਼ਾਸਨ ਲੱਗਦਾ ਕਿਸੇ ਵੱਡੇ ਹਾਦਸੇ ਦੀ ਉਡੀਕ 'ਚ ਹੈ, ਹਾਦਸੇ ਛੋਟੇ-ਮੋਟੇ ਹੋ ਚੁੱਕੇ ਨੇ ਇੱਥੇ, ਪਰ ਅਜੇ ਤੱਕ ਪ੍ਰਸ਼ਾਸਨ ਦਾ ਇਸ ਪਾਸੇ ਧਿਆਨ ਨਹੀਂ ਗਿਆ। ਦੂਸਰਾ ਗੱਲ ਕਹਿ ਰਹੇ ਨੇ ਵੀ ਜਿਹੜਾ ਕੂੜਾ ਲੋਕ ਸੜਕ ਤੇ ਸੁੱਟਦੇ ਨੇ ਆ ਕੇ ਕਿਰਨ ਦੇ ਕਿਨਾਰੇ, ਉਹ ਨਾ ਸੁੱਟਣ, ਆਪਣੇ ਸ਼ਹਿਰ ਦੀ ਸਫਾਈ ਆਪਣੇ ਹੱਥ ਵਿੱਚ ਹੁੰਦੀ ਹੈ। ਬਣੇ ਰਹੋ kalanaur ਪੋਸਟ ਨਿਊਜ਼ ਨਾਲ। ਧੰਨਵਾਦ ਜੀ। ਕੱਟੋ।